ਮੁਲਾਸਰਾਓ ਬੇਨਤੀ ਆ ਮਿਲ ਕੇ ਤਾਂ ਜਾਓ ਕੋਈ ਮੀਡੀਆ ਮੀਡੀਆ ਨਾਲ ਮਿਲ ਲੇ ਪੂਰੀ ਕੋਈ ਕੋਈ ਇੱਥੇ ਮਿਲ ਲੇ ਮਾਤਰੀ ਸਾਹਿਬ ਸਾਡੇ ਸਵਾਲਾਂ ਦੇ ਜਵਾਬ ਤਾਂ ਦੇ ਕੇ ਜਾਓ ਆ ਹਾਲਾਤ ਨੇ ਅਸੀਂ ਤਾਂ ਫਤਿਹ ਅਸੀਂ ਤਾਂ ਫਤਿਹ ਬਣਾਉਣ ਹੀ ਆਏ ਸੀ ਤੁਹਾਡੇ ਕੋਲ ਤੁਹਾਡੇ ਮੀਡੀਆ ਨਾਲ ਗੱਲ ਕਰ ਲਈਏ ਅਸੀਂ ਮંત્રી ਸਾਹਿਬ ਨਹੀਂ ਕੋਈ ਨਹੀਂ ਆ ਮੀਡੀਆ ਖੜੀ ਅਸੀਂ ਇੱਕ ਮਿੰਟ ਇੱਕ ਮਿੰਟ ਅਸੀਂ ਤਾਂ ਮੀਡੀਆ ਦੇਖੋ ਸਤਿਕਾਰਯੋਗ ਮੀਡੀਆ ਖੜੀ ਆ ਸਾਰੀ ਹੁਣ ਭੱਜਦਾ ਕੌਣ ਹੁੰਦਾ ਗੱਲ ਨਹੀਂ ਕਰ ਕੋਈ ਕਰਨਾ ਪੈਣਾ ਕੋਈ ਮੀਡੀਆ ਨਾਲ ਗੱਲ ਕਰ ਰਹੀ ਹੈ ਆ ਜਾਓ ਕੋਈ ਇੱਥੇ ਸਾਈਡ ਤੇ ਖੜਾ ਮੈਂ ਸਾਈਡ ਤੇ ਇੱਥੇ ਬਸ ਇੱਥੇ ਕਰ ਹੁਣ ਨਹੀਂ ਇੱਥੇ ਕਰ ਬਸ ਇੱਥੇ ਕਰ ਆ ਜਾਓ ਆ ਲੋਕ ਕਿਉਂ ਨਾ ਕੋਈ ਨਹੀਂ ਕੋਈ ਨਹੀਂ ਕੋਈ ਅਸੀਂ ਕੋਈ ਆਪਣੇ ਤੇ ਦਿੱਕਤ ਨਾ ਕੋਈ ਨਹੀਂ ਕਾਬਲਾ ਨੰਗੀ ਜੇ ਕਾਬਲਾ ਸਾਰਾ ਆਹ ਦੋ ਵੇਖੋ ਆਹ ਦੋ ਗੱਡੀਆਂ ਕੱਢੋ ਕੋਈ ਨਹੀਂ ਕੋਈ ਨਹੀਂ ਆਹ ਕੱਢ ਦੋ ਦੋ ਗੱਡੀਆਂ ਮੈਂ ਸਾਈਡ ਤੇ ਕੱਢਦੀ ਪਿਛਾਂ ਪੈਰ ਤੋਂ ਗੱਲ ਕਰੋ ਗੱਡੀਆਂ ਕੱਢ ਦਿਓ ਯਾਰ ਇੱਧਰ ਲੱਗ ਕੇ ਕਰ ਲਈ ਆਪਾਂ ਹਾਂ ਇੱਧਰ ਪੈਰ ਦੋ ਸਾਡਾ ਪੈਰ ਦੋ ਸਾਡਾ ਸਾਈਡ ਤੋਂ ਹੋ ਗਿਆ ਹਾਂ ਸਾਈਡ ਤੋਂ ਦੇਖੋ ਇੱਕ ਮਿੰਟ ਜੀ ਇੱਕ ਮਿੰਟ ਇੱਕ ਮਿੰਟ ਹਾਂ ਜੀ ਖੈ ਦੇ ਪਛੇ ਆਓ ਬੇਰਤੀ ਇਹ ਅਭੀ ਭੱਜਦਾ ਕੌਣ ਹੁੰਦਾ ਆ ਮੈਂ মিডিয়াম ਦੇ ਮਾਧਿਅਮ ਰਾਹੀਂ ਪੂਰੇ ਪੰਜਾਬ ਨੂੰ ਦੁਨੀਆ ਚ ਵੱਸਦੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਭੱਜਦਾ ਕੌਣ ਹੁੰਦਾ ਭੱਜਦਾ ਉਹ ਹੁੰਦਾ ਜਿਹਦੇ ਮਨ ਚ ਚੋਰ ਹੁੰਦਾ ਝੂਠਾ ਬੰਦਾ ਭੱਜਦਾ ਹੁੰਦਾ ਸੱਚਾ ਬੰਦਾ ਛਾਤੀ ਤਾਣ ਕੇ ਵਿੱਚ ਵੱਜਦਾ ਹੁੰਦਾ ਜਿਹੜਾ ਸੱਚਾ ਹੁੰਦਾ ਉਹ ਛਾਤੀ ਤਾਣ ਕੇ ਵਿੱਚ ਵੱਜਦਾ ਹੁੰਦਾ ਤੇ ਝੂਠਾ ਨੱਠਦਾ ਹੁੰਦਾ ਸੋ ਸਾਡੇ ਆ ਫਤੇਗੜ ਸਾਹਿਬ ਜ਼ਿਲ੍ਹੇ ਦੇ ਅਸੀਂ ਬਚਤ ਭਾਵਨ ਖੜੇ ਆ ਔਰ ਇਹ ਮੰਤਰੀ ਆਏ ਸੀ ਸੌਂਦ ਸਾਹਿਬ ਤੇ ਸਾਨੂੰ ਪਤਾ ਲੱਗਿਆ ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਸਰ ਜੀ ਸ੍ਰੀ ਤਰਤਲ ਜੀ ਅਸੀਂ ਕੁਦਰਤੀ ਇੱਥੇ ਸਾਹਮਣੇ ਤਹਿਸੀਲ ਚਾਹੇ ਸਾਹਮਣੇ ਬੱਚੇ ਦੇ ਭਵਨਾ ਪਤਾ ਲੱਗਿਆ ਕਿ ਮੰਤਰੀ ਸਾਹਿਬ ਆਏ ਬੈਠੇ ਨੇ ਤੇ ਅਧਿਕਾਰੀਆਂ ਨਾਲ ਜ਼ਿਲ੍ਹੇ ਦੇ ਨਾਲ ਮੀਟਿੰਗ ਕਰ ਰਹੇ ਨੇ ਜਿਦੇ ਚ ਖਾਸ ਕਰਕੇ ਮੁੱਦਾ ਵੀ ਇਹ ਸੀ ਕਿ ਨਸ਼ਾ ਖਤਮ ਕਰ ਲਈ ਚਲੋ ਚੰਗੀ ਗੱਲ ਆ ਨਸ਼ਾ ਪੰਜਾਬ ਤੋਂ ਖਤਮ ਕਰ ਲਈ ਅਧਿਕਾਰੀਆਂ ਨਾਲ ਮੀਟਿੰਗ ਕਰਨੀ ਚਾਹੀਦੀ ਆ ਸਾਰੀ ਜਾਂਚਣੀ ਚਾਹੀਦੀ ਹੁੰਦੀ ਸੀ ਪਰ ਅਸੀਂ ਮੰਤਰੀ ਸਾਹਿਬ ਮੁਰੇ ਸਵਾਲ ਲੈ ਕੇ ਆਏ ਸੀ ਕਿ ਮੰਤਰੀ ਸਾਹਿਬ ਇਹ ਦੱਸੋ ਤੁਹਾਡੇ ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਚਿੱਟਾ ਆਪਣੀ ਵਿਕਦਾ ਨਸ਼ਾ ਆਪਣੀ ਵਿਕਦਾ ਸਰਕਾਰਾਂ ਮਕਾਉਂਦੀਆਂ ਨੇ ਹੁਣੇ ਭੱਜ ਗਏ ਮੰਤਰੀ ਸਾਹਿਬ ਜਵਾਬ ਦੇ ਕੇ ਨਹੀਂ ਗਏ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਸੀ ਕਿ ਸੌਂਸਾ ਦੱਸ ਕੇ ਦਿਓ ਆ 3 ਸਾਲ ਜਿਹੜਾ ਨਸ਼ਾ ਵਿਕ ਰਿਹਾ ਇਹ ਤੁਸੀਂ ਆਪ ਵਿਕਾ ਰਹੇ ਹੋ ਇਹ ਤੁਹਾਡਾ ਮੁੱਖ ਮੰਤਰੀ ਵਿਕਾ ਰਹੇ ਆ ਮੰਤਰੀ ਵਿਕਾ ਰਹੇ ਆ ਐਮਐਲਐਮ ਵਿਕਾ ਰਹੇ ਨੇ ਜਿਹੜਾ ਪਿੰਡ ਪਿੰਡ ਕਰਿਆਨੇ ਦੀ ਦੁਕਾਨਾਂ ਤੇ ਨਸ਼ਾ ਵਿਕ ਰਿਹਾ ਇਹਦਾ ਜਵਾਬਤਾ ਦਿਓ ਨਾ ਇਹਦਾ ਜਵਾਬਤਾ ਦਿਓ ਪਰ ਉਹਨਾਂ ਹੱਥ ਦਾ ਕੌਣ ਹੁੰਦਾ ਜਿਹੜਾ ਜਿਹੜਾ ਸੱਚ ਬੋਲਣ ਦੀ ਤੇ ਸੱਚ ਦਾ ਸਾਹਮਣਾ ਕਰਨ ਦੀ ਹਿੰਮਤ ਨੂੰ ਰੱਖਦਾ ਹੋਵੇ ਸੋ ਇਹ ਕਹਿੰਦੇ ਸੀ ਫੈਕਟਰੀਆਂ ਇੱਥੇ ਲੱਗੀਆਂ ਹੋਈਆਂ ਨੇ ਪੰਜਾਬ ਤੁਹਾਨੂੰ ਦੱਸਣ ਕੀ ਆ ਹੁਣ ਫੈਕਟਰੀਆਂ ਫਤਗੜ ਸਾਹਿਬ ਲੱਗੀਆਂ ਹੋਈਆਂ ਕਿੱਥੇ ਲੱਗੀਆਂ ਹੋਈਆਂ ਸੋ ਹਾਲਾਤ ਇਹ ਨੇ ਕਿ ਇਹ ਮੰਤਰੀ ਸਾਹਿਬ ਬਿਨਾਂ ਸਵਾਲਾਂ ਦਾ ਜਵਾਬ ਦੇ ਇਹਨਾਂ ਦੇ ਸਾਰੇ ਐਮ ਐਲ ਏ ਤੋਂ ਭੱਜ ਗਏ ਆ ਗੱਡੀਆਂ ਚਾੱਕ ਕੇ ਪ੍ਰਸ਼ਾਸਨ ਪੁਲਿਸ ਐ ਲਾ ਰੱਖੀ ਆ ਵੀ ਜਿਵੇਂ ਅਸੀਂ ਕੋਈ ਇੱਥੇ ਕੋਈ ਵੱਡੇ ਗੈਂਗਸਟਰ ਹੋਣੇ ਹੋਣੇ ਆ ਚਲੋ ਇੱਕ ਘੰਟਾ ਅਸੀਂ ਬਾਹਰ ਖੜ ਕੇ ਬੇਟ ਵੀ ਕੀਤੀ ਕਿ ਕੋਈ ਗੱਲ ਨਹੀਂ ਸਵਾਲਾਂ ਦੇ ਜਵਾਬ ਅਸੀਂ ਪੁੱਛਣੇ ਸੀ ਪਰ ਮੈਂ ਸਮਝਦਾ ਕਿ ਇਹ ਝੂਠੀ ਸਰਕਾਰ ਝੂਠੀ ਸਰਕਾਰ ਦੇ ਮੰਤਰੀ ਐਮ ਐਲ ਏ ਚ ਬਿਨਾਂ ਸਵਾਲਾਂ ਦਾ ਜਵਾਬ ਦੇ ਇੱਥੋਂ ਭੱਜ ਗਏ ਜਿੰਦਰ ਸਾਹਿਬ ਅੰਦਰ ਇਸ ਕਾਨਫਰੰਸ ਸਾਲ ਇੰਦਰਾਣ ਉਹਨਾਂ ਨੇ ਸਭ ਤੋਂ ਪਹਿਲੇ ਕਿਹਾ ਕਿ ਨਾਲੀਦਾਲ ਦੇ ਟਾਈਮ ਨਸ਼ਾ ਇੱਥੇ ਪਿਆਸ ਤੋਂ ਵੜਿਆ ਸੀ ਕਿਨੇ ਕਿਹਨੇ ਕਿਹਾ ਇਹ ਫੇ ਥੋੜੀ ਬਾਹ ਫੜੀ ਆ ਕਿਸੇ ਨੇ ਕਰੋ ਕਾਰਵਾਈ ਦੇ ਕੇ ਭੱਜ ਗਿਆ ਗੱਲ ਕੀ ਹੈ ਵੀ ਸਾਹਮਣੇ ਸਾਹਮਣੇ ਕਰ ਲੈਂਦੇ ਸਵਾਲ ਜਵਾਬ ਫੇ ਸਾਹਮਣੇ ਪੁੱਛਣ ਦੇ ਜਵਾਬ ਵੀ ਦੇ ਦਿੰਦੇ ਫਿਰ ਸੋ ਇਹ ਛੋਟੀ ਸਰਕਾਰ ਆ ਪਿੰਡ ਪਿੰਡ ਨਸ਼ਾ ਵਿਕ ਰਿਹਾ ਹੁਣੇ ਥੋਕ ਕੇ ਕਹਿੰਦੇ ਆ ਮੀਡੀਅਮ ਦੇ ਮਾਧਮ ਨਾਲ ਹੀ ਕਿ ਮੁੱਖ ਮੰਤਰੀ ਸਿਆ ਨਸ਼ਾ ਆਪਣੀ ਵਿਕਦਾ ਥੋੜੀ ਸਰਕਾਰ ਵਿਕਾਰਹੀ ਆ ਇਹ ਕੇਜਰੀਵਾਲ ਭਗਵੰਤ ਮਾਨ ਦੀ ਸਰਕਾਰ ਪਿੰਡ ਪਿੰਡ ਨਸ਼ਾ ਵਿਕਾਰਹੀ ਆ ਪਿੰਡ ਪਿੰਡ ਲੋਕ ਨੌਜਵਾਨ ਮਰ ਰਹੇ ਨੇ ਇੱਥੇ ਤਾਂ ਕਲਾਤ ਨੇ ਕਿ ਕੁੜੀਆਂ ਨਸ਼ੇ ਦੇ ਨਾਲ ਮਰ ਰਹੀਆਂ ਨੇ ਇਹ ਸਰਕਾਰ ਦਾ ਇਹ ਜਿਹੜੀ ਬਦਲਾਅ ਵਾਲੀ ਸਰਕਾਰ ਹੈ ਨਵਾਂ ਬਦਲਾਅ ਆਇਆ ਸੋ ਇਹ ਅੱਜ ਝੂਠੇ ਲੋਕ ਮੂੰਹ ਛਪਾ ਕੇ ਨੱਟ ਕੇ ਜੇ ਜਿਗਰਾ ਸੀ ਤਾਂ ਸਾਡੇ ਸਵਾਲਾਂ ਦੇ ਜਵਾਬ ਦੰਦੇ ਇਹਨਾਂ ਨੂੰ ਪਿੰਡ-ਪਿੰਡ ਮੇਰੀ ਬੇਨਤੀ ਆ ਪਿੰਡ-ਪਿੰਡ ਇਹਨਾਂ ਦੇ ਚਾਹੇ ਮੰਤਰੀ ਨੇ ਜਾਂ ਐਮਐਲਏ ਨੇ ਪਿੰਡ-ਪਿੰਡ ਘੇਰ ਕੇ ਇਹਨਾਂ ਨੂੰ ਸਵਾਲ ਪੁੱਛੋ ਤੇ ਐਦਾਂ ਹੀ ਨੱਠਣਗੇ ਆ ਪੁੱਛਦੇ